ਪਿਛਲੇ ਕੁਝ ਸਾਲਾਂ ਤੋਂ ਕਿਸ਼ਨ ਨਾਂ ਦਾ ਉਹ ਗੈਂਗਸਟਰ, ਜੋ ਕਿ ਇਸ ਵਕਤ ਮਿਡਲ ਈਸਟ ਵਿੱਚ, ਜਿਵੇਂ ਕਮਿਸ਼ਨਰ ਸਾਹਿਬ ਕਹਿ ਰਹੇ ਨੇ, ਉੱਥੋਂ ਸਰਗਰਮ ਹੈ, ਉੱਥੇ ਬੈਠ ਕੇ ਵਾਰਦਾਤਾਂ ਕਰਾ ਰਿਹਾ। ਕੁਝ ਸਾਲ ਪਹਿਲਾਂ ਤੱਕ ਉਹ ਪੰਜਾਬ ਦੀ ਜੇਲ੍ਹ ਵਿੱਚ ਸੀ। ਕਿਸੇ ਸਮੇਂ ਪੰਜਾਬ ਦੇ ਖਤਰਨਾਕ ਗੈਂਗਸਟਰ ਅਤੇ ਸਮਗਲਰ ਰਹਿ ਚੁੱਕੇ ਇਸੇ ਇਲਾਕੇ ਦੇ। ਜੰਡਿਆਲਾ ਗੁਰੂ ਦੇ ਉੱਤੇ ਤੁਹਾਨੂੰ ਯਾਦ ਹੋਏਗਾ, ਆਪਾਂ ਪੰਜਾਬ ਦੇ ਨਾਰਕੋਸ ਦੀ ਆਪਣੀ ਜਦੋਂ ਸੀਰੀਜ਼ ਬਣਾਈ ਸੀ, ਉਸ ਵਿੱਚ ਇੱਕ ਰਿਪੋਰਟ ਬਣਾਈ ਸੀ, ਜਿਸ ਵਿੱਚ ਗੈਂਗਸਟਰ ਕਮ ਸਮਗਲਰ ਹੈਪੀ ਜੱਟ ਦਾ ਜ਼ਿਕਰ ਕੀਤਾ ਸੀ। ਉਸੇ ਹੈਪੀ ਜੱਟ ਦੇ ਨਾਲ ਜੁੜੇ ਰਹੇ ਕਿਸ਼ਨ ਨਾਂ ਦੇ ਉਸ ਗੈਂਗਸਟਰ, ਜੋ ਕਿ ਹੁਣ ਵੱਖ ਹੋ ਚੁੱਕਾ ਹੈ, ਉਸ ਦਾ ਇਹ ਗੈਂਗ ਦੱਸਿਆ ਜਾਂਦਾ ਹੈ। ਇਸ ਗੈਂਗ ਵੱਲੋਂ ਜਿਹੜੀ ਵਾਰਦਾਤ ਕੀਤੀ ਗਈ, ਸੋ ਖੁਦ ਪੁਲਿਸ ਦੇ ਕਮਿਸ਼ਨਰ ਕਹਿ ਰਹੇ ਨੇ ਕਿ ਕਿਸੇ ਅਪਰਾਧੀ ਦੇ ਪਰਿਵਾਰ ਦੇ ਮੈਂਬਰਾਂ ਨੂੰ ਜਦੋਂ ਪੁੱਛਗਿੱਛ ਲਈ ਫੜਿਆ ਗਿਆ, ਉਸ ਤੋਂ ਬਾਅਦ ਇਹ ਵਜ੍ਹਾ ਇਹ ਰੰਜਿਸ਼ ਪੈਦਾ ਹੋਈ, ਜਿਸ ਤੋਂ ਬਾਅਦ ਹਰਜਿੰਦਰ ਸਿੰਘ ਜਿਹੜਾ ਬਾਹਮਣ ਸੀ, ਉਸ ਉੱਤੇ ਸ਼ੱਕ ਇਹ ਸੀ ਕਿ ਸ਼ਾਇਦ ਉਸ ਨੇ ਪੁਲਿਸ ਕੋਲ ਮੁਖਬਰੀ ਕਰਕੇ ਜਾਂ ਸ਼ਿਕਾਇਤਬਾਜ਼ੀ ਕਰਕੇ ਜਿਹੜੇ ਗੈਂਗ ਮੈਂਬਰਸ ਨੇ, ਉਹਨਾਂ ਦੇ ਰਿਸ਼ਤੇਦਾਰਾਂ ਨੂੰ ਪੁਲਿਸ ਤੋਂ ਗ੍ਰਿਫਤਾਰ ਕਰਾਇਆ ਹੈ। ਹੁਣ ਇਹ ਜਿਹੜੀ ਗੱਲਬਾਤ ਹੈ, ਇਹ ਜਿੰਨੇ ਸਵਾਲਾਂ ਦੇ ਜਵਾਬ ਸਾਨੂੰ ਇਸ ਘਟਨਾਕ੍ਰਮ ਬਾਰੇ ਦਿੰਦੀ ਹੈ, ਉਸ ਤੋਂ ਜ਼ਿਆਦਾ ਵੱਡੇ ਸਵਾਲ ਘੱਟੋ ਘੱਟ ਮੇਰੇ ਲਈ ਖੜੇ ਕਰ ਦਿੰਦੀ ਹੈ ਕਿ ਅਪਰਾਧੀਆਂ ਤੇ ਕ੍ਰਿਮੀਨਲਸ ਨਾਲ ਨਜਿੱਠਣਾ ਕ੍ਰਿਮੀਨਲਸ ਵਾਂਗ ਇਹ ਪੁਲਿਸ ਦੀ ਜ਼ਿੰਮੇਵਾਰੀ ਹੈ, ਉਹਨਾਂ ਨੂੰ ਬਣਦੀ ਸਖਤੀ ਕਰਨੀ ਚਾਹੀਦੀ ਹੈ। ਲੇਕਿਨ ਪਰਿਵਾਰ ਦੇ ਮੈਂਬਰਾਂ, ਪਰਿਵਾਰ ਦੇ ਜੀਆਂ ਦੀ ਗ੍ਰਿਫਤਾਰੀ ਕਰਕੇ ਉਹਨਾਂ ਨੂੰ ਖੱਜਲ ਖੁਆਰ ਜਦੋਂ ਪੁਲਿਸ ਕਰਦੀ ਹੈ, ਕਿਸੇ ਵੀ ਅਪਰਾਧੀ, ਕ੍ਰਿਮੀਨਲ, ਸਮਗਲਰ, ਉਸ ਦੇ ਰਿਸ਼ਤੇਦਾਰਾਂ ਨੂੰ, ਉਸ ਦੇ ਪਰਿਵਾਰ ਦੇ ਮੈਂਬਰਾਂ ਨੂੰ ਚੱਕ ਕੇ ਥਾਣੇ ਲੈ ਕੇ ਆਣਾ, ਫਿਰ ਦਬਾਅ ਪਾਣਾ, ਇੱਕ ਬਹੁਤ ਲੰਮੇ ਸਮੇਂ ਤੋਂ ਤੁਰਿਆ ਆ ਰਿਹਾ ਸਿਲਸਿਲਾ ਹੈ, ਜਿਸ ਦੇ ਕਾਰਨ ਬਹੁਤ ਸੀ ਅਪਰਾਧਿਕ ਵਾਰਦਾਤਾਂ ਜੇ ਸੋਲਵ ਹੋ ਰਹੀਆਂ ਨੇ ਤਾਂ ਉਸ ਤੋਂ ਵੱਡੀਆਂ ਅਪਰਾਧਿਕ ਵਾਰਦਾਤਾਂ ਭਵਿੱਖ ਵਿੱਚ ਹੋਣ ਲਈ ਤਿਆਰ ਖੜਦੀਆਂ ਨੇ।